ਤਾਂ ਉਹਨਾਂ ਵਾਸਤੇ ਡਰੋਨ ਮੁਫਤ ਹੈ।
ਹਾਂਜੀ,
ਪੰਦਰਾਂ ਹਜ਼ਾਰ ਡਰੋਨ ਦਿੱਤੇ ਜਾ ਰਹੇ ਨੇ, ਜੋ ਇਹ ਸਕੀਮ ਹੈ ਡਰੋਨ ਦੀ ਦੀ।
ਅੱਛਾ ਜੀ, ਆਜੋ ਜੀ ਆਪਾਂ ਦਿਖਾ ਵੀ।
ਹਾਂਜੀ,
ਅੱਛਾ ਜੀ, ਜਿਹੜਾ ਹਾਂਜੀ ਭਰਾਵੋ ਬਾਈ ਜੀ ਪੀਏਯੂ ਦੇ ਵਿੱਚ ਪਹੁੰਚੇ ਆ ਕਿਸਾਨ ਮੇਲੇ ਤੇ, ਜਿੱਥੇ ਬਾਈ ਇੱਕ ਕੰਪਨੀ ਆ ਗਈ ਆਈ ਕਿਊ ਬੀ ਐਲ ਕਿਸਾਨ ਡਰੋਨ ਪਾਇਲਟ ਸੈਂਟਰ। ਹੋਰ ਬਾਈ ਠੀਕ ਹੋ ਜੀ? ਚੜ੍ਹਦੀ ਕਲਾ। ਤੇ ਇਸ ਤਰ੍ਹਾਂ ਭਰਾਵੋ ਜਦੋਂ ਭਰਾ ਮਿਲਦੇ ਆ ਬਾਈ ਜਾਣ ਪਛਾਣ ਵਾਲੇ, ਉਦੋਂ ਬਹੁਤ ਵਧੀਆ ਲੱਗਦਾ। ਤਾਂ ਬਾਈ ਇਹ ਜਿਹੜਾ ਡਰੋਨ ਆ, ਇਹ ਬਾਈ ਕਿਸਾਨਾਂ ਨੂੰ ਫ੍ਰੀ ਦਿੱਤਾ ਜਾਣਾ। ਤੁਸੀਂ ਦੇਖੋ ਵੀ ਬਹੁਤ ਵੱਡੀ ਕੀਮਤ ਦਾ ਜਿਹੜਾ ਇਹ ਡਰੋਨ ਆ ਬਾਈ ਕਿਸਾਨਾਂ ਨੂੰ ਫ੍ਰੀ ਦਿੱਤਾ ਜਾਣਾ। ਤੇ ਇਹਦੀ ਬਾਰੇ ਕੀ ਕੀ ਸਕੀਮ ਆ, ਆਪਾਂ ਸਾਰੀ ਗੱਲਬਾਤ ਕਰਦੇ ਆ। ਪਹਿਲਾਂ ਤੁਹਾਨੂੰ ਮੈਂ ਡਰੋਨ ਦੇ ਵਿੱਚ ਤੁਹਾਨੂੰ ਦੇਖੋ ਤੁਸੀਂ ਬਾਈ ਕਿਸਾਨਾਂ ਦਾ ਜਿਹੜਾ ਆਕਰਸ਼ਣ ਆ, ਰੁਝਾਨ ਦੇਖੋ, ਸਾਰੇ ਕਿਸਾਨ ਵੀਰਾਂ ਨੂੰ ਬਾਈ ਹੋਇਆ ਪਿਆ ਵੀ ਡਰੋਨ ਦੇ ਬਾਰੇ ਅਸੀਂ ਜਾਣਕਾਰੀ ਲਈਏ। ਤੇ ਡਰੋਨ ਦੇ ਬਾਰੇ ਪਹਿਲਾਂ ਮੈਂ ਤੁਹਾਨੂੰ ਜਾਣਕਾਰੀ ਦਿਵਾਉਣਾ। ਤੇ ਇਹ ਡਰੋਨ ਮੈਂ ਤੁਹਾਨੂੰ ਦੱਸਦਾ ਵੀ ਕਿਸਾਨ ਇਹਨੂੰ ਫ੍ਰੀ 'ਚ ਵੀ ਲੈ ਸਕਦੇ ਆ, ਉਹ ਕਿਵੇਂ ਲੈ ਸਕਦੇ ਹੋ ਆਪਾਂ ਗੱਲਬਾਤ ਕਰਦੇ ਆਂਗੇ। ਪਹਿਲਾਂ ਇਹਦੀਆਂ ਆਪਾਂ ਖਾਸੀਅਤਾਂ ਜਾਣ ਲਈ ਆਪਣੇ ਨਾਲ ਸਰ ਨੇ। ਸਰ ਸਤਿ ਸ਼੍ਰੀ ਅਕਾਲ ਜੀ,
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਹੋਰ ਠੀਕ ਹੋ ਜੀ?
ਬਸ ਚੜ੍ਹਦੀ ਕਲਾ ਜੀ, ਬਹੁਤ ਵਧੀਆ ਜੀ।
ਸਰ ਪਹਿਲਾਂ ਇਹ ਡਰੋਨ ਦੇ ਬਾਰੇ ਜੇ ਆਪਾਂ ਜਾਣਕਾਰੀ ਲਈਏ ਜੀ, ਵੀ ਇਹਦੇ ਵਿੱਚ ਕੀ ਬੈਟਰੀ ਸਿਸਟਮ ਹੁੰਦਾ ਜਾਂ ਕਿਵੇਂ ਹੁੰਦਾ ਜੀ, ਵੀ ਕਿਵੇਂ ਸਪਰੇਅ ਵਗੈਰਾ ਹੁੰਦੀ ਹੈ ਜੀ?
ਹਾਂਜੀ ਹਾਂਜੀ ਮੈਂ ਤੁਹਾਨੂੰ ਇਹਦੇ ਬਾਰੇ ਜਾਣਕਾਰੀ ਦੇਣਾ ਜੀ। ਇਹ ਬੈਟਰੀ ਨਾਲ ਚੱਲਣ ਵਾਲਾ ਡਰੋਨ ਹੈ ਜੀ। ਇਹ ਦਸ ਲੀਟਰ ਦੀ ਕਪੈਸਿਟੀ ਵਾਲਾ ਡਰੋਨ ਹੈ, ਠੀਕ ਹੈ।
ਠੀਕ ਠੀਕ ਹੈ,
ਇਹ ਜੋ ਭਾਰਤ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਿਕ ਜਿਹੜੇ ਸਰਟੀਫਾਈਡ ਡਰੋਨਸ ਨੇ ਉਹਨਾਂ ਵਿੱਚ ਤੇ, ਕਿਉਂਕਿ ਅੱਜ ਦੀ ਤਰੀਕ ਵਿੱਚ ਇਸ ਤਰ੍ਹਾਂ ਹੈ ਵੀ ਜੇ ਤੁਸੀਂ ਡਰੋਨ ਚਲਾਉਣਾ ਹੈ ਜਾਂ ਡਰੋਨ ਉਡਾਉਣਾ ਹੈ ਜਾਂ ਸਰਕਾਰ ਦੀ ਸਬਸਿਡੀ, ਤੁਹਾਨੂੰ ਉਹਦੇ ਪਹਿਲੇ ਉਹਦਾ ਸਭ ਤੋਂ ਪਹਿਲਾਂ ਇੱਕ ਲਾਇਸੈਂਸ ਲੈਣਾ ਪੈਂਦਾ।
ਹਾਂਜੀ, ਠੀਕ ਹੈ ਜੀ,
ਉਹਦੇ ਲਾਇਸੈਂਸ ਤੋਂ ਬਿਨਾਂ ਤੁਸੀਂ ਨਹੀਂ ਉਡਾ ਸਕਦੇ। ਸੋ ਇਹਦੀ ਪਹਿਲਾਂ ਇੱਕ ਟ੍ਰੇਨਿੰਗ ਹੁੰਦੀ ਹੈ, ਉਸ ਤੋਂ ਬਾਅਦ ਇਹ ਡਰੋਨ ਮਿਲਦਾ ਜੀ।
ਅੱਛਾ,
ਇਹ ਵਾਲਾ ਜੋ ਡਰੋਨ ਤੁਸੀਂ ਵੇਖ ਰਹੇ ਹੋ, ਇਹ ਦਸ ਲੀਟਰ ਦੀ ਕਪੈਸਿਟੀ ਵਾਲਾ ਹੈ ਤੇ ਇਸ ਦੀ ਜਿਹੜੀ ਸਪਰੇਅ ਕਰਨ ਦਾ ਤਰੀਕਾ ਹੈ, ਅਸੀਂ ਹਮੇਸ਼ਾ ਸਾਰੇ ਕਿਸਾਨ ਭਰਾਵਾਂ ਨੂੰ ਕਹਿੰਦੇ ਹੁੰਦੇ ਆ ਵੀ ਇਹਨੂੰ ਤੁਸੀਂ ਸਪਰੇਅ ਕਰਨ ਦੇ ਤਰੀਕੇ ਨੂੰ ਡਰੰਮੀ ਵਾਲੇ ਢੋਲਕੀ ਵਾਲੇ ਤਰੀਕੇ ਨਾਲ ਨਹੀਂ ਸੋਚਣਾ, ਇਹ ਡਿਫਰੈਂਟ ਟੈਕਨੀਕ ਹੈ।
ਠੀਕ ਹੈ ਜੀ, ਹਾਂਜੀ, ਅੱਛਾ ਜੀ, ਠੀਕ ਹੈ,
ਡਰੰਮੀ ਵਾਲਾ ਜਿਹੜਾ ਤਰੀਕਾ ਹੁੰਦਾ, ਉਹਨੂੰ ਆਪਾਂ ਕਹਿੰਦੇ ਜਿਵੇਂ ਮੀਂਹ ਪੈਂਦਾ ਇਦਾਂ ਵਾਲੀ ਸਪਰੇਅ ਕਰਦਾ।
ਹਾਂਜੀ,
ਇਹਨੂੰ ਕਰਦੇ ਆਪਾਂ ਸਟੀਮ ਜਾਂ ਮਿਸਟ ਸਪਰੇਇੰਗ ਕਹਿੰਦੇ ਆ।
ਠੀਕ ਹੈ ਜੀ,
ਜੇ ਮੈਂ ਥੋੜਾ ਜਿਹਾ ਇਹਨੂੰ ਹੋਰ ਟੈਕਨੀਕਲ ਵਿੱਚ ਜਾਣਾ, ਬਹੁਤ ਜ਼ਿਆਦਾ ਨਹੀਂ, ਵੀ ਪੰਜ ਸੌ ਮਾਈਕਰੋਨ ਦੀ ਬੂੰਦ ਹੁੰਦੀ ਜਿਹੜੀ ਆਪਾਂ ਢੋਲਕੀ ਨਾਲ ਕਰਦੇ ਆ, ਇਹਦੀ ਬੂੰਦ ਸਿਰਫ ਚਾਲੀ ਪੰਤਾਲੀ ਮਾਈਕਰੋਨ ਦੀ ਹੁੰਦੀ ਹੈ।
ਹਾਂਜੀ ਹਾਂਜੀ, ਠੀਕ ਹੈ ਜੀ,
ਇਸ ਕਰਕੇ ਇਹਦੇ ਵਿੱਚ ਆਪਣੇ ਅੱਸੀ ਪਰਸੈਂਟ ਪਾਣੀ ਦੀ ਖਪਤ ਘਟ ਜਾਂਦੀ ਹੈ।
ਠੀਕ ਹੈ, ਠੀਕ ਹੈ,
ਜਿਹੜਾ ਆਪਣਾ ਜ਼ਿਮੀਂਦਾਰ ਸੌ ਡੇਢ ਸੌ ਲੀਟਰ ਪਾਣੀ ਵਰਤਦਾ ਹੈ, ਇਹਦੇ ਵਾਸਤੇ ਵੀਹ ਪੱਚੀ ਲੀਟਰ ਪਾਣੀ ਨਾਲ ਹੀ ਉਹਨਾਂ ਹੀ ਤੇ ਇਫੈਕਟਿਵ ਰਿਜ਼ਲਟ ਦੇ ਜਾਂਦਾ।
ਬਿਲਕੁਲ ਜੀ, ਠੀਕ ਹੈ ਜੀ,
ਜੀ ਜੀ ਤੋਂ ਇਹਦੇ ਵਿੱਚ ਭਾਰਤ ਸਰਕਾਰ ਦੀ ਕਈ ਸਕੀਮਾਂ ਆ ਗਈਆਂ ਨੇ, ਜਿਹਦੇ ਸਬਸਿਡੀ ਹੈ ਪੰਜਾਹ ਪਰਸੈਂਟ ਤੱਕ ਦੀ।
ਠੀਕ ਹੈ,
ਜਿਹੜੇ ਬਾਕੀ ਬਾਕੀ ਪੰਜਾਹ ਪਰਸੈਂਟ ਬਚਦਾ, ਉਹਦੇ ਉੱਤੇ ਇਹਨੂੰ ਐਗਰੀਕਲਚਰ ਇਨਫਰਾਸਟ੍ਰਕਚਰ ਫੰਡ ਦੇ ਅੰਦਰ ਲੈ ਲੈ ਆਏ ਆ। ਉਸ ਦੇ ਨਾਲ ਕੀ ਉਹਦੇ ਉੱਤੇ ਲੋਨ ਹੋ ਜਾਂਦਾ।
ਠੀਕ ਹੈ ਜੀ, ਠੀਕ ਹੈ,
ਬਾਕੀ ਜੇਕਰ ਕੋਈ ਸੈਲਫ ਹੈਲਪ ਗਰੁੱਪਸ ਦੇ ਅੰਡਰ ਡਰੋਨ ਦੀ ਦੀ ਸਕੀਮ ਦੇ ਦੇ ਟ੍ਰੇਨਿੰਗ ਕਰਨੀ ਚਾਹੁੰਦੀ ਕੋਈ ਫੀਮੇਲ, ਤਾਂ ਉਹਨਾਂ ਵਾਸਤੇ ਡਰੋਨ ਮੁਫਤ ਹੈ।
ਹਾਂਜੀ,
ਪੰਦਰਾਂ ਹਜ਼ਾਰ ਡਰੋਨ ਦਿੱਤੇ ਜਾ ਰਹੇ ਨੇ, ਜੋ ਇਹ ਸਕੀਮ ਹੈ ਡਰੋਨ ਦੀ ਦੀ।
ਅੱਛਾ ਜੀ, ਆਜੋ ਜੀ ਆਪਾਂ ਦਿਖਾ ਵੀ।
ਹਾਂਜੀ
ਅੱਛਾ ਜੀ, ਜਿਹੜਾ ਵੀ ਫੀਮੇਲ ਨੂੰ ਮੁਫਤ ਮਿਲਣਾ ਔਰਤ ਨੂੰ, ਤਾਂ ਉਹ ਜਿਹੜੀਆਂ ਔਰਤਾਂ ਸੈਲਫ ਹੈਲਪ ਗਰੁੱਪ ਦੇ ਵਿੱਚ ਕੰਮ ਕਰਦੀਆਂ ਨੇ ਉਹਨਾਂ ਨੂੰ ਮਿਲਣਾ ਹੈ।
ਹਾਂਜੀ ਹਾਂਜੀ
ਠੀਕ ਆ, ਆਹ ਦੇਖ ਸਕਦੇ ਹੋ ਭਰਾਵੋ ਤੁਸੀਂ ਬਾਈ ਡਰੋਨ ਨੂੰ ਜਿਵੇਂ ਇਹਦੇ ਵਿੱਚ ਦਿਖਾਇਆ ਹੋਇਆ ਵੀ ਇੱਕ ਕੁੜੀ ਉਡਾ ਰਹੀ ਹੈ, ਤੇ ਇਹ ਲੇਡੀ ਵਾਸਤੇ ਬਿਲਕੁਲ ਫ੍ਰੀ ਹੈ। ਤੇ ਕਹਿੰਦੇ ਵੀ ਪੇਂਡੂ ਔਰਤਾਂ ਦਾ ਵਿਕਾਸ, ਔਰਤਾਂ ਲਈ ਰੁਜ਼ਗਾਰ ਦੇ ਮੌਕੇ ਪੈਦਾ ਕਰਨਾ, ਪੰਦਰਾਂ ਹਜ਼ਾਰ ਔਰਤਾਂ ਨੂੰ ਖੇਤੀਬਾੜੀ ਡਰੋਨ ਆ ਜਿਹੜਾ ਇਹ ਮਿਲੂਗਾ। ਤੇ ਨਾਲ ਹੀ ਬਾਈ ਹੋਰ ਜਿਹੜੀਆਂ ਸਹੂਲਤਾਂ ਨੇ ਤੁਸੀਂ ਦੇਖ ਸਕਦੇ ਹੋ ਵੀ ਇੱਧਰ ਆਪਣੇ ਜਿਹੜੇ ਭਰਾ ਨੇ ਇਹ ਵੀ ਉਡਾ ਰਹੇ ਨੇਗੇ।
ਹਾਂਜੀ
ਤੇ ਇੱਧਰ ਦੇਖੋ ਬਾਈ ਪ੍ਰਮਾਣਿਤ ਡਰੋਨ ਪਾਇਲਟ ਖੇਤੀਬਾੜੀ ਡਰੋਨ ਤੇ ਸਬਸਿਡੀ ਅਤੇ ਲੋਨ ਲੈ ਸਕਦੇ ਹਨ। ਪੰਜਾਹ ਪਰਸੈਂਟ ਤੱਕ ਸਬਸਿਡੀ ਅਤੇ ਨੱਬੇ ਪਰਸੈਂਟ ਲੋਨ ਦੀ ਸਹੂਲਤ ਆ।
ਹਾਂਜੀ
ਪੇਂਡੂ ਖੇਤੀ ਰੁਜ਼ਗਾਰ ਵਿਕਾਸ ਪੈਦਾਵਾਰ ਵਿੱਚ ਵਾਧਾ, ਨੱਬੇ ਪਰਸੈਂਟ ਤੱਕ ਘੱਟ ਪਾਣੀ ਦੀ ਲੋੜ ਅਤੇ ਕੀਟਨਾਸ਼ਕਾਂ ਦੀ ਵਰਤੋਂ ਵਿੱਚ ਕਮੀ। ਯਾਨੀ ਕਿ ਆਪਾਂ ਹਿਸਾਬ ਲਾਈਏ ਜੀ ਵੀ ਜਿਵੇਂ ਜਿਵੇਂ ਪਾਣੀ ਦੀ ਕਮੀ ਆ ਰਹੀ ਹੈ, ਉਸੇ ਤਰ੍ਹਾਂ ਇੱਧਰ ਸਪਰੇਹਾਂ ਦੇ ਵਿੱਚ ਵੀ ਪਾਣੀ ਦੀ ਵਰਤੋਂ ਆ ਜਿਹੜੀ ਘਟਾਈ।
ਹਾਂਜੀ ਹਾਂਜੀ ਮੈਂ ਅਸੀਂ ਇੱਕ ਸਰਵੇ ਕੀਤਾ ਸੀ ਪੰਜਾਬ ਦਾ ਬਹੁਤ ਵੱਡਾ, ਉਹਦੇ ਚੋਂ ਅਸੀਂ ਇਹ ਕੀਤਾ ਸੀ, ਪੰਜਾਬ ਦੇ ਵਿੱਚ ਅਸੀਂ ਪੰਜ ਸੌ ਕਰੋੜ ਲੀਟਰ ਪਾਣੀ ਸਿਰਫ ਸਪਰੇਅ ਕਰਨ ਲਈ ਸਾਰੇ ਸਾਲ 'ਚ ਵਰਤਦੇ ਹਾਂ, ਉਹ ਵੀ ਪਾਣੀ ਉਹ ਜਿਹੜਾ ਪੀਣ ਯੋਗ ਪਾਣੀ ਹੈ, ਠੀਕ ਹੈ।
ਅੱਛਾ ਜੀ, ਠੀਕ ਹੈ।
ਇਸ ਕਰਕੇ ਜੇ ਅਸੀਂ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਗੁਰੂ ਮਹਾਰਾਜ ਦਾ ਉਪਦੇਸ਼ ਹੈ, ਤਾਂ ਇਹ ਜਿਹੜੀ ਟੈਕਨੀਕ ਹੈ ਉਸ ਦੇ ਫਲਸਫੇ ਦੇ ਉੱਤੇ ਬੜੀ ਹੀ ਕਾਰਗਰ ਸਿੱਧ ਹੁੰਦੀ ਹੈ ਮਹਾਰਾਜ ਦੀ ਫਰਮਾਨ ਦੇ ਉੱਤੇ ਕਿ ਆਪਾਂ ਪਾਣੀ ਤੇ ਵਾਤਾਵਰਨ ਬਚਾ ਸਕਦੇ ਹਾਂ।
ਹੂੰ, ਠੀਕ ਹੈ,
ਦੂਜਾ, ਇਹ ਰੋਜ਼ਗਾਰ ਦਾ ਬੜਾ ਵੱਡਾ ਸਾਧਨ ਹੈ, ਕਿਉਂਕਿ ਅੱਜ ਦੀ ਤਰੀਕ ਦੇ ਵਿੱਚ ਕੀ ਹੋ ਗਿਆ ਕਿ ਤਿੰਨ ਸੌ ਚਾਰ ਸੌ ਰੁਪਏ ਰੁਪਇਆ ਜ਼ਿਮੀਂਦਾਰ ਦੇਣ ਨੂੰ ਤਿਆਰ ਹੈ, ਪਰ ਉਹਨੂੰ ਲੇਬਰ ਦਾ ਬੜਾ ਵੱਡਾ ਸਮੱਸਿਆ ਆ ਗਈ, ਲੇਬਰ ਨਹੀਂ ਮਿਲ ਰਹੀ।
ਬਿਲਕੁਲ ਜੀ। ਲੇਬਰ ਨਹੀਂ ਮਿਲਦੀ, ਸਹੀ ਗੱਲ ਆ ਜੀ। ਜਦੋਂ ਦੀ ਇਹ ਬਾਦਲਾਂ ਨੇ ਜਾਂ ਮਨਮੋਹਨ ਸਿੰਘ ਨੇ ਆਟਾ ਦਾਲ ਸਕੀਮ ਸ਼ੁਰੂ ਕਰਤੀ ਹੈ ਨਾ, ਉਦੋਂ ਦੀ ਸਮੱਸਿਆ ਬਹੁਤ ਆਈ ਹੈ ਇਹ।
ਚਲੋ ਕਈ ਕਾਰਨ ਰਹੇ ਉਹਦੇ ਵਿੱਚ ਆਪਾਂ ਨਹੀਂ ਜਾ ਸਕਦੇ, ਪਰ ਇਸ ਦੇ ਨਾਲ ਹੋ ਗਈ ਕਿ ਜ਼ਿਮੀਂਦਾਰ ਦੀ ਸਮੱਸਿਆ ਬਹੁਤ ਵੱਡੀ ਵੱਧ ਗਈ ਹੈ।
ਹਾਂ ਹਾਂ,
ਫਿਰ ਇਹਦੇ ਨਾਲ ਅਸੀਂ ਕੀ ਕਰਨ ਜਾ ਰਹੇ ਕਿ ਇਫਕੋ ਬਹੁਤ ਵੱਡਾ ਇਹਦੇ 'ਚ ਉਪਰਾਲਾ ਕਰਨ ਜਾ ਰਹੀ ਹੈ, ਉਹਦਾ ਲੱਖ ਰੁਪਏ ਸਿਕਿਉਰਿਟੀ ਲੈ ਕੇ ਪੰਜ ਸਾਲਾਂ ਵਾਸਤੇ ਡਰੋਨ ਵੈਸੇ ਵੀ ਦੇ ਰਹੀ ਹੈ, ਤੇ ਉਹ ਵੀ ਹੋਰ ਵੀ ਉਹਨਾਂ ਜਿਹੜਾ ਉਹਨਾਂ ਦੀ ਸਕੀਮ ਦੇ ਅੰਡਰ ਡਰੋਨ ਦਾ ਨੈਨੋ ਯੂਰੀਆ ਸਪਰੇਅ ਕਰਦਾ ਹੈ, ਸੌ ਰੁਪਈਆ ਪਰ ਏਕੜ ਇਫਕੋ ਉਹਦੇ ਪੱਲੋਂ ਦਿੰਦੀ ਹੈ।
ਹਾਂਜੀ, ਠੀਕ ਹੈ,
ਰੋਜ਼ਗਾਰ ਦਾ ਬੜਾ, ਕਿਉਂਕਿ ਇਹ ਡਰੋ ਇਹ ਸੰਦ ਐਸਾ ਹੈ, ਜੇ ਆਪਾਂ ਹੋਰ ਵੀ ਕਿਰਾਏ ਤੇ ਵਰਤੇ ਜਾਣ ਵਾਲੇ ਸੰਦਾਂ ਦੀ ਗੱਲ ਕਰੀਏ, ਜਿਵੇਂ ਕੰਪਿਊਟਰ ਕਿਰਾਇਆ ਹੈ ਜੀ ਜਾਂ ਤੂੜੀ ਵਾਲੀ ਮਸ਼ੀਨ ਹੈ, ਉਹਨਾਂ ਦਾ ਸੀਜ਼ਨ ਦਸ ਪੰਦਰਾਂ ਦਿਨ ਹੀ ਹੁੰਦਾ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ। ਜਿਹੜਾ ਤੁਸੀਂ ਸੌ ਰੁਪਏ ਕਿੱਲੇ ਵਾਲੀ ਗੱਲ ਕੀਤੀ, ਇਹ ਕਿਵੇਂ ਆ, ਮਾੜਾ ਦੁਬਾਰੇ ਦੱਸੋ।
ਇਹ ਇਫਕੋ ਦੀ ਇੱਕ ਸਕੀਮ ਹੈ ਜੀ, ਜਿਹਦੇ ਵਿੱਚ ਉਹ ਆਪਣੇ ਪਾਇਲਟ ਰਜਿਸਟਰਡ ਕਰਾਉਂਦੀ ਹੈ।
ਠੀਕ ਹੈ,
ਸਾਡੇ ਕੋਲ ਇੱਥੇ ਪਾਇਲਟ ਵੀ ਆਏ ਹੋਏ ਨੇ, ਜਿਹੜੇ ਕਿ ਸੌ ਰੁਪਇਆ ਜ਼ਿਮੀਂਦਾਰ ਨੂੰ ਉਹ ਖੁਦ ਦਿੰਦੀ ਹੈ ਜੇਕਰ ਉਹ ਉਹਨਾਂ ਦੇ ਅੰਡਰ ਇਫਕੋ ਦੇ ਪੈਨਲ ਰੇਟ ਆ ਕੇ ਸਪਰੇਇੰਗ ਵਗੈਰਾ ਕਰਦੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਅਸੀਂ ਇਫਕੋ ਦੇ ਅੰਡਰ ਕੰਮ ਕਰਦਾ।
ਭਾਰਤ ਸਰਕਾਰ ਢਾਈ ਸੌ ਨੈਨੋ ਵਿਲੇਜਸ ਬਣਾਉਣ ਜਾ ਰਹੀ ਹੈ ਤੇ ਪੰਦਰਾਂ ਵਿਲੇਜ ਜਿਹੜੇ ਬੰਨੇ ਨੇ ਉਹ ਪੰਜਾਬ 'ਚ ਬੰਨੇ ਨੇ, ਨੈਨੋ ਵਿਲੇਜ, ਠੀਕ ਹੈ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਸੋ ਇਹ ਬੜੀ ਵੱਡੀ ਇੱਕ ਟੈਕਨੀਕ ਆ ਰਹੀ। ਮੈਂ ਹਮੇਸ਼ਾ ਕਹਿੰਦਾ ਹੁੰਦਾ, ਜਿਵੇਂ ਸੱਤਰ ਅੱਸੀ ਦੇ ਦਹਾਕੇ ਦੇ ਵਿੱਚ ਟਰੈਕਟਰ ਪ੍ਰਫੁੱਲਤ ਹੋਏ ਆਪਣੇ ਸਮਾ ਪੰਜਾਬ ਦੇ ਵਿੱਚ, ਉਸੇ ਤਰ੍ਹਾਂ ਹੀ ਇਹ ਜ਼ਿਮੀਂਦਾਰ ਦਾ ਇੱਕ ਅਗਲਾ ਟਰੈਕਟਰ ਬਣ ਜਾ ਰਿਹਾ, ਠੀਕ ਹੈ।
ਹਾਂ, ਬਿਲਕੁਲ ਜੀ, ਬਿਲਕੁਲ
ਇਹਦੀ ਅੱਛਾ, ਇਹ ਖਾਦ ਖਿਲਾਰ ਸਕਦਾ ਹੈ, ਇਹਦੇ 'ਚ ਉਹ ਮੋਡਿਊਲ ਉਹੋ ਜਿਹੇ ਲੱਗ ਜਾਂਦੇ ਨੇ, ਇਹ ਸਪਰੇਅ ਕਰ ਸਕਦਾ ਹੈ, ਇਹ ਹੋਰ ਮੈਪਿੰਗ ਕਰ ਸਕਦਾ ਹੈ, ਕਈ ਤਰ੍ਹਾਂ ਦੀ ਵਰਤੋਂ ਇਹ ਆ ਸਕਦੀ ਹੈ ਜੀ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ। ਜੇਕਰ ਆਪਾਂ ਇਹਦੀ ਗੱਲ ਕਰੀਏ ਜੀ, ਜਿਹੜੀਆਂ ਪਿੰਡਾਂ ਦੇ ਵਿੱਚ ਕੋਆਪਰੇਟਿਵ ਸੁਸਾਇਟੀਆਂ ਨੇ, ਉੱਥੇ ਵੀ ਕੋਈ ਸਕੀਮ ਵਗੈਰਾ ਆਈ ਹੈਗੀ ਵੀ ਉੱਥੇ ਕਿਸਾਨਾਂ ਨੇ ਲੈਣਾ ਹੋਵੇ?
ਹਾਂਜੀ ਹਾਂਜੀ ਇਹ ਅਲੱਗ-ਅਲੱਗ ਸਕੀਮਾਂ ਨੇ ਆਪਣੀ ਪੰਜਾਬ ਸਰਕਾਰ ਦੇ ਜਾਂ ਵੀ ਡਰੋਨ ਪਾਲਿਸੀ ਉਮੀਦ ਕੀਤੀ ਜਾ ਰਹੀ ਕਿ ਐਗਰੀਕਲਚਰ ਪਾਲਿਸੀ ਜੋ ਆ ਰਹੀ ਉਹਦੇ ਸਾਰਾ ਕੁਝ ਉਹਦੇ ਚ ਆ ਰਿਹਾ ਹੈ, ਤੇ ਕੁਝ ਚੀਜ਼ਾਂ ਨੇ ਕਿ ਬਾਕੀ ਸਟੇਟਸ ਦੇ ਵਿੱਚ ਤਾਂ ਬਹੁਤ ਸ਼ੁਰੂ ਹੋ ਗਈਆਂ, ਸਾਊਥ ਦੇ ਵਿੱਚ ਜਾਂ ਹਰਿਆਣੇ ਵਿੱਚ ਬਹੁਤ ਅੱਗੇ ਲੰਘ ਗਏ ਆਪਣੇ ਤੋਂ, ਪਰ ਪੰਜਾਬ ਸਰਕਾਰ ਵਿੱਚ ਥੋੜ੍ਹਾ ਜਿਹਾ ਚੀਜ਼ਾਂ ਅਜੇ ਨਾ ਵੈਰੀਫਾਈ, ਕਿਉਂਕਿ ਬਾਰਡਰ ਸਟੇਟ ਨੇ ਕਈ ਮਸਲੇ ਆਪਾਂ ਸਾਰੇ ਵਿਚਾਰਨੇ ਪੈਂਦੇ ਨੇ, ਹਨਾ।
ਠੀਕ ਹੈ, ਠੀਕ ਹੈ ਜੀ, ਬਿਲਕੁਲ ਜੀ, ਬਿਲਕੁਲ।
ਪਰ ਇਹਦੇ ਵਿੱਚ ਸਾਰਾ ਵਿਚਾਰੇ ਗਏ ਨੇ ਤੇ ਭਗਵੰਤ ਮਾਨ ਸੀਐਮ ਸਾਹਿਬ ਨੇ ਵੀ ਆਪਣੇ ਨੇ ਟਵੀਟ ਵੀ ਕੀਤਾ ਤਿੰਨ ਚਾਰ ਦਿਨ ਪਹਿਲਾਂ ਕਿ ਡਰੋਨ ਦੇ ਉੱਪਰ ਪ੍ਰੋਪਰ ਡਿਸਕਸ਼ਨ ਹੋਈ ਹੈ।
ਠੀਕ ਹੈ,
ਜਿਹੜਾ ਇਹ ਸੈਂਟਰ ਅਸੀਂ ਖੋਲ੍ਹਣ ਜਾ ਰਹੇ ਹਾਂ, ਟ੍ਰੇਨਿੰਗ ਦਾ ਪਹਿਲਾ ਸੈਂਟਰ ਖੋਲ੍ਹਣ ਜਾ ਰਹੇ ਹਾਂ ਪੰਜਾਬ ਦਾ, ਜਿਹੜਾ ਕਿ ਕੇਵੀਕੇ ਹੰਡਾਏ ਦੇ ਵਿੱਚ।
ਹਾਂਜੀ, ਠੀਕ ਹੈ। ਤੁਸੀਂ ਇਫਕੋ ਵੱਲੋਂ ਜੀ?
ਨਹੀਂ ਜੀ, ਇਫਕੋ ਵੱਲੋਂ ਸਾਡੀ ਇੱਕ ਆਪਦੀ ਅਲੱਗ ਕੰਪਨੀ ਹੈ ਆਈ ਕਿਊ ਵੀ ਐਲ।
ਅੱਛਾ, ਆਈ ਕਿਊ ਬੀ ਐਲ, ਠੀਕ ਹੈ, ਤੁਸੀਂ ਕੰਪਨੀ ਵੱਲੋਂਗੇ।
ਹਾਂਜੀ, ਇਹ ਡੀਜੀਸੀਏ ਤੋਂ, ਹਾਂ, ਡੀਜੀਸੀਏ ਵੱਲੋਂ ਮਾਨਤਾ ਪ੍ਰਾਪਤ ਹੋ ਕੇ ਅਸੀਂ ਇਹ ਜਿਹੜਾ ਜ਼ਿਮੀਂਦਾਰ ਨੂੰ ਲਾਇਸੈਂਸ ਮਿਲਣਾ ਨਾ ਡਰੋਨ ਦਾ ਜਾਂ ਸਰਟੀਫਿਕੇਟ ਮਿਲਣਾ, ਉਹ ਅਸੀਂ ਪ੍ਰੋਵਾਈਡ ਕਰਨਾ ਜ਼ਿਮੀਂਦਾਰਾਂ ਨੂੰ, ਤਾਂ ਕਿ
ਠੀਕ ਹੈ ਜੀ, ਹਾਂਜੀ, ਠੀਕ ਹੈ। ਯਾਨੀ ਕਿ ਪੰਜਾਬ ਦੇ ਵਿੱਚ ਪਹਿਲੀ ਸੰਸਥਾ ਖੋਲ੍ਹਣ ਜਾ ਰਹੀ ਹੈ ਹੰਡਿਆਏ।
ਪਹਿਲੇ ਪਹਿਲੇ ਹੰਡਾਏ ਕੋ ਜੋ ਜੋ ਜ਼ਿਮੀਂਦਾਰਾਂ ਵਾਸਤੇ ਹੈ।
ਠੀਕ ਹੈ, ਸਾਡਾ ਜ਼ਿਲ੍ਹਾ ਵੀ ਬਰਨਾਲਾ ਜੀ ਤੇ ਹਰੀਗੜ੍ਹ ਮੇਰਾ ਪਿੰਡ ਆ, ਫਿਰ ਤਾਂ ਸਾਡੇ ਲਈ ਮਾਣ ਵਾਲੀ ਗੱਲ ਆ ਗਈ ਹੈ ਨਾ।
ਬੜੀ ਵੱਡੀ ਗੱਲ ਹੈ ਜੀ, ਬੜੀ ਵੱਡੇ ਮਾਣ ਦੀ ਗੱਲ ਹੈ।
ਬਿਲਕੁਲ,
ਇਹ ਸ਼ੁਰੂ ਕਰਨ ਜਾ ਰਹੇ ਹਾਂ ਆਪਾਂ ਉੱਥੋਂ ਬਹੁਤ ਛੇਤੀ ਹੀ, ਉਸ ਤੋਂ ਬਾਅਦ ਇਹਦੇ ਵਿੱਚ ਜ਼ਿਮੀਂਦਾਰਾਂ ਨੂੰ ਫਾਇਦਾ ਤਾਂ ਹੈਗਾ ਹੀ ਹੈਗਾ, ਨਾਲ ਨਾਲੇ ਵਾਤਾਵਰਨ ਨੂੰ ਬਹੁਤ ਵੱਡਾ ਫਾਇਦਾ ਹੈ, ਬਹੁਤ ਪਾਣੀ ਦੀ ਬਚਤ, ਸਭ ਪੋਲਿਊਸ਼ਨ।
ਠੀਕ ਹੈ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਜੇ ਹੁਣ ਆਪਾਂ ਇਹਦੀ ਗੱਲ ਕਰੀਏ ਜੀ, ਮੰਨ ਲਓ ਵੀ ਇਹਨੂੰ ਕੈਰੀ ਕਿਵੇਂ ਕਰ ਸਕਦਾ ਕਿਸਾਨ ਵੀਰ ਤੇ ਚਾਰਜਿੰਗ ਵਗੈਰਾ ਦਾ ਕਿਵੇਂ ਹੋਊਗਾ ਸਿਸਟਮ, ਆਪਾਂ ਉਹ ਵੀ ਗੱਲ ਕਰ ਲਈਏ ਜੀ।
ਹਾਂ, ਜੇ ਮੈਂ ਕੈਰੀ ਕਰਨ ਦੀ ਗੱਲ ਕਰਦਾ ਤੇ ਇਹਦਾ ਨਾ ਬੜਾ ਇੱਕ ਫੋਲਡਿੰਗ ਤਰੀਕਾ ਹੁੰਦਾ ਹੈ।
ਹਾਂਜੀ
ਆ ਵੇਖੋ, ਇਸ ਤਰੀਕੇ ਨਾਲ ਇਸ ਤਰੀਕੇ ਨਾਲ ਇਹ ਫੋਲਡ ਹੋ ਜਾਂਦਾ, ਠੀਕ ਹੈ, ਇਹ ਬੜਾ ਕੰਪੈਕਟ ਬਣ ਜਾਂਦਾ ਹੈ, ਠੀਕ ਹੈ।
ਹਾਂਜੀ। ਅੱਛਾ ਜੀ, ਅੱਛਾ, ਵੀ ਇਸ ਤਰ੍ਹਾਂ ਜਿਵੇਂ
ਹਾਂ, ਪਰ ਇਸ ਤੋਂ ਇਲਾਵਾ ਹੋਰ ਡਰੋਨ ਵੀ ਐਡਵਾਂਸ ਆ ਗਏ ਨੇ।
ਐਂ, ਇੱਕ ਮਿੰਟ ਜੀ, ਜਿਵੇਂ ਭਰਾਵੋ ਐਂ ਖੁੱਲਾ ਦੇਖ ਲਓ, ਇਹ ਐਂ ਕਰਕੇ ਐਂ ਹੋ ਜਾਊਗਾ, ਠੀਕ ਆ। ਇਸ ਤੋਂ ਬਾਅਦ ਵੀ ਇਹ ਇੱਧਰ ਹੋ ਜੂ।
ਇਹ ਤੋਂ ਬਾਅਦ ਇਹ ਤਾਂ ਲੋ ਇੱਕ ਕੰਪਨੀ ਦਾ ਕਿਸੇ ਦਾ ਡਰੋਨ ਹੈ, ਕਿਉਂਕਿ ਉਸ ਤੋਂ ਬਾਅਦ ਹੋਰ ਡਰੋਨ ਵੀ ਆ ਗਏ ਨੇ ਜਿਹੜੇ ਬਿਲਕੁਲ ਛੋਟੇ ਡੱਬੇ ਵਾਂਗੂ ਹੀ ਬਣ ਜਾਂਦੇ ਨੇ, ਠੀਕ ਹੈ।
ਹਾਂਜੀ। ਅੱਛਾ,
ਇਹਨੂੰ ਆਪਾਂ ਮੋਟਰਸਾਈਕਲ ਦੇ ਪਿੱਛੇ ਇੱਕ ਬਕਸਾ ਬਣ ਜਾਂਦਾ, ਉਹ ਲਾ ਕੇ ਵੀ ਲੈ ਕੇ ਜਾ ਸਕਦੇ ਹਾਂ, ਪਿੱਠੂ ਬੈਗ ਨਾਲ ਵੀ ਲੈ ਕੇ ਜਾ ਸਕਦੇ ਹਾਂ।
ਹਾਂਜੀ ਹਾਂਜੀ, ਠੀਕ ਹੈ,
ਪਰ ਉਹ ਤੁਹਾਡੀ ਤੁਸੀਂ ਕਿਵੇਂ ਕੈਰੀ ਕਰਦੇ ਹੋ, ਉਹ ਤੁਹਾਡੀ ਸੁਵਿਧਾ, ਕਿਉਂਕਿ ਟੈਕਨੋਲੋਜੀ ਐਡਵਾਂਸ ਹੋ ਰਹੀ ਹੈ ਬਹੁਤ ਜ਼ਿਆਦਾ।
ਠੀਕ ਹੈ, ਠੀਕ ਹੈ। ਤੇ ਇੱਕ ਜਿਹੜਾ ਉਹ ਆਟੋ ਬਣਿਆ ਹੋਇਆ ਜੀ, ਆਟੋ ਦੇ ਵਿੱਚ ਲੈ ਜਾਂਦੇ ਆ, ਉਹ ਕਿਵੇਂ ਹੁੰਦਾ ਸਿਸਟਮ ਜੀ?
ਜਿਹੜੇ ਜਿਹੜੇ ਜਦੋਂ ਇਹ ਡਰੋਨ ਦੀ ਸ਼ੁਰੂਆਤ ਹੋਈ ਸੀ, ਉਦੋਂ ਇਹਨੂੰ ਕੈਰੀ ਕਰਨ ਦੇ ਇੰਨੀ ਫੈਸਿਲਿਟੀਆਂ ਨਹੀਂ ਬਣੀਆਂ ਸੀਗੀਆਂ।
ਹਾਂਜੀ, ਠੀਕ ਹੈ।
ਕੰਪਨੀਆਂ ਨੇ ਡਰੋਨ ਤਾਂ ਬਣਾਏ, ਪਰ ਉਹਨਾਂ ਨੂੰ ਉਹਦੇ ਵਿੱਚ ਉਹਦੇ ਵਿੱਚ ਇਹ ਚੀਜ਼ਾਂ ਕਰਕੇ, ਪਰ ਅੱਜ ਕੱਲ੍ਹ ਜਿਹੜੀ ਟੈਕਨੋਲੋਜੀ ਆ ਗਈ, ਬੜੀ ਕੰਪੈਕਟ ਟੈਕਨੋਲੋਜੀ ਆ ਗਈ ਹੈ, ਤੇ ਉਸ ਨੂੰ ਕੈਰੀ ਕਰਨਾ ਬੜਾ ਈਜ਼ੀ ਹੋ ਗਿਆ, ਬੜਾ ਸੌਖਾ ਹੋ ਗਿਆ।
ਆਟੋ ਦਿਖਾ ਦਈਏ ਆਪਣਾ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਬਿਲਕੁਲ। ਤੇ ਉਸ ਤੋਂ ਪਹਿਲਾਂ ਸੀਗਾ ਜਿਹੜਾ ਵੀ ਇਹਦੇ ਵਿੱਚ ਲਿਆਇਆ ਜਾਂਦਾ ਸੀਗਾ, ਹਨਾ?
ਹਾਂਜੀ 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 ਹਾਂਜੀ।
ਠੀਕ ਹੈ ਜੀ, ਠੀਕ ਹੈ,
ਇਹ ਇਫਕੋ ਦਾ ਟਰੱਕ ਹੈ। ਇਹ ਤਾਂ ਇੱਕ ਉਹਨਾਂ ਦਾ ਇੱਕ ਅਲੱਗ ਕਨਸੈਪਟ ਹੈ ਵੀ ਬੜਾ ਵੱਡਾ ਉਪਰਾਲਾ ਹੈ ਕਿ ਆਪਾਂ ਜਿਹੜਾ ਲੰਮੇ ਵਿੱਚ ਕਰਨੀ ਹੈ, ਮਲਟੀਪਲ ਡਰੋਨਸ ਵਗੈਰਾ ਲੈ ਕੇ ਜਾਣੇ ਨੇ।
ਠੀਕ ਹੈ। ਹਾਂਜੀ
ਅਦਰਵਾਈਜ਼ ਜੇ ਜ਼ਿਮੀਂਦਾਰ ਆਪਦੇ ਲੋੜ ਵਾਸਤੇ ਲੈਂਦਾ ਹੈ ਜਾਂ ਆਪਦੇ ਸਪਰੇਅ ਕਰਨ ਵਾਸਤੇ ਲੈਂਦਾ ਹੈ, ਤਾਂ ਉਹਨੂੰ ਇਹਨੂੰ ਮੋਟਰਸਾਈਕਲ ਦੇ ਪਿੱਛੇ ਬਕਸੇ ਤੇ ਬਣਾ ਕੇ ਲੈ ਕੇ ਜਾਣ 'ਚ ਕੋਈ ਦਿੱਕਤ ਨਹੀਂ ਆਈ।
ਹਾਂਜੀ,
ਕੰਪਨੀਆਂ ਬਣਾ ਰਹੀਆਂ ਨੇ ਬਕਸੇ ਵੀ।
ਠੀਕ ਹੈ। ਜਿਵੇਂ ਚਾਰਜਿੰਗ ਦੀ ਗੱਲ ਕਰੀਏ ਜੀ, ਮੰਨ ਲਓ ਇਹਦੇ ਦੋ ਬੈਟਰੀਆਂ ਨੇ, ਹਨਾ, ਇੱਕ ਵਾਰੀ ਫੁੱਲ ਚਾਰਜ ਹੋਇਆ ਇਹ ਕਿੰਨੇ ਏਕੜ ਸਪਰੇਅ ਕਰ ਸਕਦਾ?
ਇੱਕ ਵਾਰੀ ਇਹ ਤਿੰਨ ਏਕੜ ਤੱਕ ਕਰ ਦਿੰਦਾ ਇੱਕ ਸੈੱਟ ਦੇ ਨਾਲ।
ਤਿੰਨ ਏਕੜ। ਠੀਕ ਹੈ,
ਤਕਰੀਬਨ ਦੋ ਸੈੱਟ ਅਸੀਂ ਰਿਕਮੈਂਡ ਕਰਦੇ ਹਾਂ ਵੀ ਇਹ ਇੱਕ ਵਾਰੀ ਇਹ ਤਿੰਨ ਏਕੜ ਇਹਨੇ ਕੀਤੇ, ਬਾਅਦ ਚੋਂ ਵਾਪਸ ਆ ਗਿਆ ਤੇ ਤਿੰਨ, ਮਤਲਬ ਇੱਕ ਵਾਰੀ ਇੱਕ ਸੈੱਟ ਨਾਲ ਆਪਾਂ ਛੇ ਏਕੜ ਇਕੱਠੇ ਕਰ ਸਕਦੇ ਹਾਂ।
ਠੀਕ ਹੈ, ਠੀਕ ਹੈ।
ਹਾਂ, ਉਸ ਤੋਂ ਬਾਅਦ ਵੀਹ ਪੱਚੀ ਮਿੰਟ ਦਾ ਚਾਰਜਿੰਗ ਟਾਈਮ ਲੈਂਦਾ, ਜਿੰਨੇ ਚਿਰ ਇਹਨੇ ਬਾਕੀ ਕੰਮ ਕਰਨਾ ਹੈ ਤੇ ਸਾਰਾ।
ਹਾਂ,
ਦੂਜੀ ਗੱਲ ਮੈਂ ਦੱਸਣਾ ਚਾਹੁੰਦਾ ਵੀ ਜ਼ਿਮੀਂਦਾਰਾਂ ਦੇ ਵਿੱਚ ਕਈ ਸਵਾਲ ਹੁੰਦੇ ਨੇ ਵੀ ਸਾਨੂੰ ਖੜ ਕੇ ਉਡਾਉਣਾ ਪਏਗਾ। ਨਹੀਂ, ਇਹਦੀ ਇੱਕ ਵਾਰੀ ਜੋ ਖੇਤ ਦੀ ਮੈਪਿੰਗ ਹੋ ਗਈ, ਜਿਵੇਂ ਆਪਣੇ ਪਿੰਡਾਂ ਦੇ ਵਿੱਚ ਆਮ ਨਾਂ ਹੁੰਦੇ ਜਾਂ ਮਾਰੂ ਵਾਲਾ ਖੇਤ ਜਾਂ ਪਿੱਪਲ ਵਾਲਾ ਖੇਤ ਜਾਂ ਨਾਂ ਰੱਖੇ ਹੁੰਦੇ ਨੇ ਨਾ, ਤਿੰਨ ਕਿੱਲੇ ਚਾਰ ਚਾਰ ਤੱਕ, ਇਸ ਤਰੀਕੇ ਦੇ ਨਾਲ ਕੀ ਕਰਾਂਗੇ, ਇੱਕ ਵਾਰੀ ਜਿਹੜੀ ਮੈਪਿੰਗ ਹੋ ਗਈ, ਡਾਟਾ ਸੇਵ ਹੋ ਜਾਏਗਾ।
ਹੂੰ, ਹਾਂ ਜੀ, ਹਾਂ, ਬਿਲਕੁਲ ਜੀ, ਬਿਲਕੁਲ ਜੀ। ਹਾਂਜੀ,
ਅਗਲੀ ਵਾਰ ਜਦੋਂ ਵੀ ਇਹ ਸ਼ੁਰੂ ਕਰੇਗਾ, ਇਹ ਆਪਣੇ ਆਪ ਸਪਰੇਅ ਕਰੇਗਾ। ਇਹਨੂੰ ਆਪਾਂ ਖੜ ਕੇ ਮੋਨੀਟਰ ਕਰਨਾ ਔਰ ਇੱਕ ਇੱਕ ਫੁੱਟ ਦੀ ਵੀ ਵੈਰੀਫਿਕੇਸ਼ਨ ਨਹੀਂ, ਕੋਈ ਜੀਪੀਐਸ ਨਾਲ ਕਨੈਕਟਡ ਹੈ ਸਾਰਾ।
ਠੀਕ ਹੈ ਜੀ, ਠੀਕ ਹੈ। ਵੀ ਇਹਦਾ ਉਹ ਸਿਸਟਮ ਹੋਊਗਾ ਜਦੋਂ ਮੈਪਿੰਗ ਹੋ ਗਈ ਵੀ ਜਿੱਥੋਂ ਦੀ ਇਹ ਇੱਕ ਵਾਰੀ ਲੰਘ ਗਿਆ ਮੁੜ ਕੇ ਦੁਬਾਰਾ ਹੀ ਨਹੀਂ ਲੰਘਣਾ।
ਹਾਂ, ਦੁਬਾਰਾ ਦੁਬਾਰਾ ਨਹੀਂ ਕਰੂਗਾ। ਔਰ ਤੁਹਾਨੂੰ ਇਹ ਨਹੀਂ ਵੀ ਇੱਕ ਵਾਰੀ ਜਿਹੜਾ ਤੁਹਾਡੇ ਖੇਤ ਦਾ ਡਾਟਾ ਸੇਵ ਹੋ ਗਿਆ ਨਾ, ਭਾਵੇਂ ਤੁਹਾਡੇ ਖੇਤ ਦੀ ਕੋਈ ਫਾਟ ਇੱਧਰ ਉੱਧਰ ਘੁੰਮਦੀ ਵੀ ਜਾ ਰਹੀ ਹੈ, ਹਨਾ, ਤੇ ਉਸ ਦੇ ਅਕੋਰਡਿੰਗ ਆਪਦੇ ਕੋਲ ਸੈੱਟ ਕਰਕੇ ਕਰੇਗਾ।
ਠੀਕ ਹੈ ਜੀ, ਹਾਂਜੀ, ਠੀਕ ਹੈ,
ਅੱਗੋਂ ਕੋਈ ਜੇ ਕੋਈ ਚੀਜ਼ ਆ ਜਾਂਦੀ ਹੈ, ਖੰਭਾ ਆ ਜਾਂਦਾ ਹੈ ਜਾਂ ਕੋਈ ਇਹੋ ਚੀਜ਼ ਆ ਜਾਂਦੀ ਹੈ, ਤੇ ਆਪਣੇ ਇਹਦੇ ਸੈਂਸਰ ਲੱਗੇ ਜਿਹਦੇ ਵਿੱਚ ਮੈਨੇਜ ਕਰ ਲਏਗਾ।
ਬਿਲਕੁਲ ਜੀ, ਠੀਕ ਹੈ, ਠੀਕ ਹੈ, ਬਿਲਕੁਲ ਜੀ। ਹੁਣ ਜੇਕਰ ਆਪਾਂ ਗੱਲ ਕਰੀਏ ਵੀ ਜੇਕਰ ਕਿਸੇ ਸਾਡੇ ਕਿਸਾਨ ਵੀਰ ਨੇ ਇਹ ਡਰੋਨ ਲੈਣਾ, ਹਨਾ, ਮੰਨ ਲਓ ਵੀ ਆਪਣੀ ਵੀਡੀਓ ਦੇਖ ਕੇ ਵੀਰ ਤੁਹਾਡੇ ਨਾਲ ਸੰਪਰਕ ਕਰਨਾ ਚਾਹੁੰਦਾਗਾ, ਤਾਂ ਉਹ ਤੁਹਾਨੂੰ ਕੇ ਵੀ ਕੇ ਹੰਡਿਆਏ ਆ ਕੇ ਮਿਲੇ ਜਾਂ ਕਿੱਥੇ ਮਿਲੇ ਜੀ?
ਹਾਂਜੀ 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 ਹਾਂਜੀ। ਹਾਂ, ਮੈਂ ਤੁਹਾਨੂੰ ਦੇ ਦਿੰਦਾ
ਹਾਂਜੀ, ਤੁਹਾਡਾ ਮੋਬਾਈਲ ਨੰਬਰ ਵਗੈਰਾ ਦੇ ਦਿਓ ਜੀ।
ਆ ਅੱਛਾ।
ਤੇ ਕਿਸਾਨ ਭਰਾਵੋ ਬਾਈ ਬਹੁਤ ਵਧੀਆ ਇੱਕ ਰੁਜ਼ਗਾਰ ਦਾ ਸਾਧਨ ਹੈਗਾ, ਹਨਾ।
ਹਾਂਜੀ, ਇਹ ਸਾਡਾ ਇੱਕ ਬਰੋਸ਼ਰ ਹੈ ਆਈ ਕਿਊ ਵੀ ਐਲ ਦਾ, ਇਹਦੇ ਵਿੱਚ ਨੰਬਰ ਵੀ ਅਸੀਂ ਦਿੱਤਾ ਹੋਇਆ, ਮੈਂ ਨੰਬਰ ਬੋਲ ਵੀ ਦੇਣਾ, ਸੱਤ ਸੌ ਆ ਨੰਬਰ ਲਿਖਿਆ ਹੋਇਆ ਜੀ।
ਠੀਕ ਹੈ ਜੀ, ਠੀਕ ਹੈ ਜੀ, ਹਾਂਜੀ, ਹਾਂ, ਸਕਰੀਨਸ਼ਾਟ ਲੈ ਲਿਓ ਭਰਾਵੋ ਤੁਸੀਂ, ਸੱਤ ਸੌ ਪੂਰਾ ਪੈਂਹਠ ਇਕਾਨਵੇਂ ਚਾਰ ਸੌ ਉਨਾਸੀ। ਇਹ ਤੁਹਾਡੇ ਕੋਲੇ ਚੱਲਦਾ ਜਾਂ ਕਿੰਨਾਂ ਕੋਲੇ ਚੱਲਦਾ ਜੀ?
ਹਾਂ, ਇਹ ਸਾਡੀ ਕੰਪਨੀ ਦੇ ਕੋਲ ਹੀ ਨੰਬਰ ਹੁੰਦਾ। ਤੇ ਜਦੋਂ ਅਸੀਂ ਅਜੇ ਸਾਡੇ ਕਈਆਂ ਸਰਟੀਫਿਕੇਸ਼ਨ ਰਜਿਸਟ੍ਰੇਸ਼ਨ, ਇੱਕ ਭਾਰਤ ਸਰਕਾਰ ਦਾ ਅਦਾਰਾ ਡੀ ਜੀ ਸੀ ਏ ਜਿਹੜਾ ਸਿਵਲ ਮਿਨਿਸਟਰੀ ਦੇਖਦੀ ਹੈ, ਉਸ ਤੋਂ ਮਾਨਤਾ ਪ੍ਰਾਪਤ ਜਿਵੇਂ ਹੀ ਆ ਜਾਂਦੀ ਇੱਕ ਦੋ ਮਹੀਨਿਆਂ ਦੇ ਵਿੱਚ, ਉਸ ਤੋਂ ਬਾਅਦ ਅਸੀਂ ਪਬਲਿਕਲੀ ਅਨਾਉਂਸ ਕਰਕੇ ਫਿਰ ਅਸੀਂ ਵੀਹ ਵੀਹ ਬੱਚੇ ਦਾ ਬੈਚ ਲਵਾਂਗੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਆ। ਜਾਂ ਜਿਵੇਂ ਸਾਡੇ ਬਰਨਾਲੇ ਜਾਂ ਸੰਗਰੂਰ ਜ਼ਿਲ੍ਹੇ ਦੇ ਬੰਦਿਆਂ ਨੇ ਜੇ ਜਾਣਾ ਹੋਵੇ ਤਾਂ ਉਹ ਹੰਡਿਆਏ ਕੇ ਵੀ ਕੇ ਦੇ ਵਿੱਚ ਵੀ ਜਾ ਕੇ ਪਤਾ ਕਰ ਸਕਦੇ ਆ, ਹਨਾ?
ਹਾਂ, ਪਤਾ ਕਰ ਸਕਦੇ ਨੇ, ਉੱਥੇ ਵੀ ਤੁਹਾਨੂੰ ਟੀਮ ਮਿਲੇਗੀ, ਉੱਥੇ ਅਸੀਂ ਹਿਸਾਬ 'ਚ ਬੈਚਿਸ ਵਗੈਰਾ ਬਣਾਵਾਂਗੇ।
ਹਾਂ, ਆਪਣੇ ਵੀ ਡਾਇਰੈਕਟਰ ਸਾਹਿਬ ਨਾਲ ਗੱਲ ਕਰ ਲੈਣ ਜਾਂ ਜੋ ਵੀ ਹੈਗੇ ਉਹਨਾਂ ਨਾਲ।
ਹਾਂ ਹਾਂ, ਪ੍ਰੋਪਰ ਉਹਨਾਂ ਨੂੰ ਟੀਮ ਦੀ ਸਹੂਲਤ ਮਿਲੇਗੀ, ਪਰ ਅਜੇ ਦੋ ਕੁ ਮਹੀਨੇ ਦਾ ਵਕਫਾ ਲੱਗਦਾ।
ਠੀਕ ਹੈ, ਹਜੇ ਦੋ ਕੁ ਮਹੀਨੇ ਲੱਗ ਜਾਣੇ ਆ।
ਦੋ ਕੁ ਮਹੀਨੇ ਦੋ ਕੁ ਮਹੀਨੇ ਤੋਂ ਬਾਅਦ ਅਸੀਂ ਇਸ ਦੀ ਸਾਰੀ ਪਬਲਿਕ ਡੀਲਿੰਗ ਸ਼ੁਰੂ ਕਰਾਂਗੇ, ਕਿਉਂਕਿ ਉਸ ਤੋਂ ਬਾਅਦ ਸਾਨੂੰ ਮਾਨਤਾ ਪ੍ਰਾਪਤ ਸਾਰੀ ਹੋ ਜਾਏਗੀ।
ਅੱਛਾ,
ਇਹ ਡੈਮੋਸਟ੍ਰੇਟ ਕਰਨਾ ਹੈ ਟੈਕਨੋਲੋਜੀ ਨੂੰ ਤਾਂ ਕਿ ਜ਼ਿਮੀਂਦਾਰ ਇਸ ਇਸ ਫਿਊਚਰਿਸਟਿਕ ਫਾਰਮਰ ਜਿਹੜਾ ਆਪਾਂ ਕਹੀਏ ਖੇਤੀਬਾੜੀ ਵਿੱਚ ਆ ਰਹੀਆਂ ਨੇ ਟੈਕਨੋਲੋਜੀਆਂ, ਉਹਦੇ ਨਾਲ ਜੁੜ ਸਕਣ।
ਬਿਲਕੁਲ ਜੀ, ਬਿਲਕੁਲ। ਸੋ ਜੀ ਬਹੁਤ ਵਧੀਆ ਲੱਗੀ ਤਕਨੀਕ, ਹਨਾ?
ਹਾਂਜੀ,
ਕਿਉਂ ਭਰਾਵੋ, ਫਿਊਚਰ ਫਾਰਮਿੰਗ ਆ, ਅੱਗੇ ਜਾ ਕੇ ਲੇਬਰ ਦੀ ਘਾਟ ਆ ਰਹੀ ਆ, ਤੇ ਉਹਨਾਂ ਗੱਲਾਂ ਕਰਕੇ ਬਾਈ ਇਹ ਚੀਜ਼ਾਂ ਦੀ ਆਪਾਂ ਨੂੰ ਲੋੜ ਪੈਣੀ ਹੈਗੀ। ਸਤਿ ਸ਼੍ਰੀ ਅਕਾਲ ਜੀ, ਹੋ ਠੀਕ ਹੋ ਜੀ? ਚੜ੍ਹਦੀ ਕਲਾ ਜੀ। ਵੀਡੀਓ ਦੇਖਦੇ ਹੁੰਦੇ ਹੋ? ਠੀਕ ਹੈ। ਇੱਕ ਮਿੰਟ ਮੈਨੂੰ ਇਹਨਾਂ ਨਾਲ ਵੀ ਗੱਲ ਕਰ ਲੈਣ ਦਿਓ ਜੀ, ਮੇਰੇ ਫੈਨ। ਕੀ ਕਹਿੰਦਾ ਹੁੰਦਾ? ਹਰੀਗੜ੍ਹ ਬਰਨਾਲਾ।
ਹਾਂਜੀ।
ਹਾਂ, ਕਿਹੜਾ ਪਿੰਡ ਆ ਜੀ ਆਪਣਾ?
ਮੇਰਾ ਸਿੱਧਵਾਂ ਬੇਟ ਜੀ।
ਸਿੱਧਵਾ ਵੇਟ।
ਹਾਂਜੀ।
ਠੀਕ ਹੈ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਇੰਨਾ ਪਿਆਰ ਕਰਨ ਲਈ। ਹੋਰ ਬਾਈ ਠੀਕ ਹੋ?
ਵੀਡੀਓ ਦੇਖਦੇ ਆ ਜੀ।
ਚੜ੍ਹਦੀ ਕਲਾ। ਆ ਬਾਈ ਹੋਰ ਮਿਲ ਗਏ। ਕਿਹੜਾ ਪਿੰਡ ਆ ਵੀਰ ਹੋਰਾਂ ਦਾ? ਜਹਾਨ ਕੇ ਖੁਰਦ। ਹੋਰ ਠੀਕ ਹੋ ਬਾਈ? ਚੜ੍ਹਦੀ ਕਲਾ ਬਾਈ ਜੀ, ਠੀਕ ਹੋ? ਤੇ ਸਤਿ ਸ਼੍ਰੀ ਅਕਾਲ ਬਾਈ, ਬਹੁਤ ਵਧੀਆ ਲੱਗਦਾ ਭਰਾ ਹਨਾ ਜਦੋਂ ਬਾਈ ਮਿਲਦੇ ਹੋਗੇ। ਤੁਸੀਂ ਵੀਡੀਓ ਦੇਖਦੇ ਹੋ ਬਾਈ, ਤੁਹਾਡੇ ਸਿਰ ਤੇ ਹੀ ਕੰਮ ਚੱਲਦਾ ਸਾਰਾ। ਆਪਣਾ ਕਿਹੜਾ ਪਿੰਡ ਆ ਬਾਈ ਹੋਰਾਂ ਦਾ?
ਗੋਬਿੰਦਗੜ੍ਹ ਜੇਜੀਆਂ, ਜ਼ਿਲ੍ਹਾ ਸੰਗਰੂਰ ਆ ਆਪਣਾ।
ਗੋਬਿੰਦਗੜ੍ਹ ਜੱਜੀਆਂ। ਠੀਕ ਹੈ, ਠੀਕ ਹੈ। ਹੋਰ ਠੀਕ ਹੋ ਬਾਈ? ਚੜ੍ਹਦੀ ਕਲਾ, ਸਭ ਵਧੀਆ ਬਾਈ। ਹੁਣ ਆ ਡਰੋਨ ਵਾਲੀ ਵੀਡੀਓ ਪਾਵਾਂਗੇ ਆਪਾਂ, ਦੇਖਿਓ ਤੁਸੀਂ ਭਰਾ ਸਾਰੇ ਹਨਾ ਬਾਈ। ਇੱਕ ਨਵੀਂ ਤਕਨੀਕ ਆ ਭਰਾਵੋ ਬਾਈ, ਆਪਾਂ ਇਹ ਚੀਜ਼ ਨੂੰ ਅਸੈਪਟ ਕਰੀਏ। ਤੇ ਹੋਰ ਵੀ ਜੇਕਰ ਕਿਸੇ ਨੇ ਕੋਈ ਜਾਣਕਾਰੀ ਲੈਣੀ ਹੈਗੀ ਤਾਂ ਉੱਪਰ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦੇ ਹੋ। ਤੇ ਬਾਕੀ ਆਪਾਂ ਇਹਨਾਂ ਦੇ ਪੋਸਟਰ ਦੀ ਫੋਟੋ ਲਾਈ ਆ, ਜਾਂ ਤੁਸੀਂ ਜਿਹੜੀ ਇਹਨਾਂ ਦੀ ਵੈਬਸਾਈਟ ਹੈਗੀ ਉਹ ਤੇ ਕੰਟੈਕਟ ਕਰ ਸਕਦੇ ਹੋ। ਤੇ ਆਹ ਦੇਖ ਲਓ ਭਰਾਵੋ ਬਾਈ, ਐਂ ਇਹਦੇ ਵਿੱਚ ਲਾਈਟਾਂ ਚੱਲਦੀਆਂ ਨੇ ਤੇ ਬਹੁਤ ਵਧੀਆ। ਤੁਸੀਂ ਦੇਖੋ ਵੀ ਜਿਹੜੇ ਆਹ ਫਰ ਵਗੈਰਾ ਨੇ ਨਾ, ਬੜਾ ਮਜ਼ਬੂਤ ਸਿਸਟਮ ਹੈਗਾ। ਤੇ ਤੁਸੀਂ ਇਹਨਾਂ ਨਾਲ W W W dot I Q B L dot in ਉਹ ਤੇ ਵੀ ਸੰਪਰਕ ਕਰ ਸਕਦੇ ਹੋ। ਤੇ ਬਹੁਤ ਸੋਹਣਾ ਬਾਈ ਇਹ ਕਿਸਾਨਾਂ ਨੂੰ ਸਪੋਰਟ ਕਰਦੇ ਹੈਗੇ।
ਸਾਡਾ ਇੱਕ ਮਾਰਕੀਟਿੰਗ ਪੇਜ ਹੈਗਾ ਉੱਨਤ ਖੇਤੀ ਵਾਲਾ।
ਅੱਛਾ ਜੀ,
ਉੱਨਤ ਖੇਤੀ ਵਿੱਚ ਤੁਸੀਂ ਜਾ ਕੇ ਆਹ ਸਾਡਾ ਲੋਗੋ ਸਾਰਾ ਇਹ ਵੀ ਦਿਖਾ ਦਿਓ, ਇੱਥੇ ਜੁੜ ਕੇ ਸਾਨੂੰ ਸਾਰੀ ਜਾਣਕਾਰੀ ਇੱਥੇ ਪਾ ਰਹੇ ਹਾਂ, ਤੇ ਇੱਥੇ ਹੀ ਤੁਸੀਂ ਜੁੜ ਕੇ ਸਾਡੇ ਕੋਲ ਜਾਣਕਾਰੀ ਲੈ ਸਕਦੇ ਹੋ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਨਹੀਂ ਨਹੀਂ, ਬਿਲਕੁਲ ਜੀ, ਬਿਲਕੁਲ। ਸੋ ਠੀਕ ਹੈ ਸਰ ਜੀ, ਧੰਨਵਾਦ, ਮਿਹਰਬਾਨੀ, thank you ਜੀ।